ਬਾਬਾ ਫਰੀਦ ਸਾਹਿਬ ਦਾ ਇੱਕ ਬਚਨ ਆਉਂਦਾ ਹੈ ਕਿ ਫਰੀਦਾ ਖਾਕ ਨਾ ਨਿੰਦੀਏ, ਤੇ ਦੂਸਰਾ ਬਚਨ ਆਉਂਦਾ ਹੈ ਕਿ 3.5 ਮਨ ਦੋਹਰੀ। ਇਹਦੇ ਤੇ ਵਿਚਾਰ ਕਰਨੀ ਆ। ਬਾਬਾ ਫਰੀਦ ਸਾਹਿਬ ਕਿਤੇ ਬੈਠੇ ਹੋਏ ਸਨ, ਕੋਈ ਰੇਤ ਵਾਲਾ ਇਲਾਕਾ ਵਾ, ਤੇ ਉਦੋਂ ਨਾ ਹਵਾ ਜਦੋਂ ਆਉਂਦੀਆਂ ਸੀ ਤੇ ਟਿੱਬੇ ਹੁੰਦੇ ਸੀ ਤੇ ਰੇਤਾ ਤੇ ਮਿੱਟੀ ਬੜੀ ਉੱਡਦੀ ਹੁੰਦੀ ਸੀ। ਇਹ ਤੇ ਹੁਣ ਹੀ ਵੇਖਣ 'ਚ ਲੋਕਾਂ ਨੇ ਪੱਧਰੇ ਕਰ ਕਰਕੇ ਤੇ ਟਿੱਬੇ ਟੋਏ ਲਾਹੇ, ਮਨ ਮੈਦਾਨ ਕਰ। ਉਦੋਂ ਟਿੱਬੇ ਹੁੰਦੇ ਸੀ ਤੇ ਟੋਏ ਹੁੰਦੇ ਸੀ ਤੇ ਹਨੇਰੀਆਂ ਉੱਡਦੀਆਂ ਹੁੰਦੀਆਂ ਸੀ ਤੇ ਸਿਰ 'ਚ ਉੱਡ ਉੱਡ ਕੇ ਮਿੱਟੀਆਂ ਪੈਣੀਆਂ ਤੇ ਬੁਰੇ ਹਾਲ ਬੰਕੇ ਦਿਹਾੜੇ। ਬੜੀ ਦੁਨੀਆ ਨੇ ਇਸ ਦੁੱਖ ਭੋਗਿਆ। ਹੁਣ ਤੇ ਚਲੋ ਮੌਜਾਂ ਬਣੀਆਂ, ਕੋਈ ਮਿੱਟੀ ਘੱਟਾ ਨਹੀਂ ਤੇ ਏਸੀ ਲੱਗੇ ਤੇ ਆਨੰਦ ਹੀ ਆਨੰਦ। ਤੇ ਸਾਰੀ ਸਾਰੀ ਰਾਤ ਮੱਛਰ ਨੇ ਖਾਣਾ ਤੇ ਪੱਖੀਆਂ ਝੱਲਦਿਆਂ ਲੰਘ ਜਾਣਾ, ਤੜਫ ਤੜਫ ਕੇ ਰਾਤਾਂ ਕੱਟਣੀਆਂ, ਮੱਛਰ ਨੇ ਖਾਈ ਜਾਣਾ। ਬਾਬਾ ਫਰੀਦ ਸਾਹਿਬ ਦਰਵੇਸ਼ ਕਿਤੇ ਬੈਠੇ ਹੋਏ ਸਨ ਤੇ ਹਨੇਰੀ ਆ ਗਈ ਤੇ ਟਿੱਬਿਆਂ ਦੇ ਉੱਤੇ ਬੜੀ ਧੂੜ ਉੱਡੀ ਤੇ ਉੱਡ ਕੇ ਸਾਰਿਆਂ ਦੇ ਉੱਤੇ ਪੈ ਗਈ। ਕੱਪੜੇ ਭਰ ਗਏ, ਅੱਖਾਂ ਭਰ ਗਈਆਂ, ਦਿਖਣੋਂ ਬੰਦ ਹੋ ਗਿਆ। ਤੇ ਚਰਚਾ ਕਰ ਰਹੇ ਬਾਬਾ ਫਰੀਦ ਸਾਹਿਬ ਦੇ ਵਿੱਚੋਂ ਕਿਸੇ ਨੇ ਆਖਿਆ ਵੀ ਇਹ ਤੇ ਬਹੁਤ ਮਾੜਾ ਹੋ ਗਿਆ, ਵੇਖੋ ਕਿੰਨੀ ਖਾਕ, ਕਿੰਨੀ ਮਿੱਟੀ ਆਪਣੇ ਉੱਤੇ ਉੱਡ ਉੱਡ ਕੇ ਪੈ ਗਈ ਆ ਤੇ ਮਾੜਾ ਹੋ ਗਿਆ। ਬਾਬਾ ਫਰੀਦ ਸਿੰਘ ਦੇ ਫਰੀਦਾ ਖਾਕ ਨਾ ਨਿੰਦੀਏ। ਵੇਖੋ ਦਰਵੇਸ਼ਾਂ ਦੀ ਸੋਚ ਵੇਖੋ ਤੁਸੀਂ। ਆਪਾਂ ਤੇ ਹਰ ਗੱਲ ਪਿੱਛੇ ਆਹ ਮਾੜਾ ਹੋ ਗਿਆ ਈ ਤੇ ਉਹ ਚੰਗਾ ਹੋ ਗਿਆ ਈ, ਐਦਾਂ ਨਹੀਂ ਹੋਣਾ ਚਾਹੀਦਾ, ਓਦਾਂ ਹੋਣਾ ਚਾਹੀਦਾ। ਆਪਣੀ ਤਾਂ ਸੋਚ ਇਹੋ ਹੀ ਹੈ ਨਾ। ਇੱਕ ਮੁਸਲਮਾਨ, ਇੱਕ ਫਕੀਰ ਦੀ, ਇੱਕ ਦਰਵੇਸ਼ ਦੀ, ਜਿਹਨੂੰ ਕਬੀਰ ਸਾਹਿਬ ਕਹਿੰਦੇ, ਆਪੇ ਪਾਵਕ ਆਪੇ ਪਵਣਾ। ਉਹ ਹਵਾ ਵੀ ਆਪ ਵਾ, ਮਿੱਟੀ ਵੀ ਆਪ ਵਾ, ਅੱਗ ਵੀ ਆਪ, ਆਪ ਹੀ ਉੱਡ ਰਿਹਾ ਉਹ ਤਾਂ। ਇਹ ਉਹਨਾਂ ਵਾਸਤੇ, ਸਾਡੇ ਵਾਸਤੇ ਨਹੀਂ ਹੈ। ਜਿਹੜੇ ਕਈ ਕਹਿੰਦੇ ਆ ਨਾ, ਕਰੇ ਕਰਾਏ ਆਪੇ ਆਪ, ਮਾਣਕ ਕਿਛ ਨਹੀਂ ਹਾਥ। ਨਹੀਂ, ਨਹੀਂ, ਇਹ ਬ੍ਰਹਮ ਗਿਆਨੀ ਵਾਸਤੇ ਆ। ਸਾਨੂੰ ਕਰਨਾ ਪੈਣਾ। ਜਿੰਨਾ ਚਿਰ ਸਾਡੇ ਅੰਦਰ ਹਉ ਆ ਨਾ, ਓਨਾ ਚਿਰ ਮਨੁੱਖ ਆਪ ਹੀ ਕਰਦਾ ਵਾ। ਤੇ ਜਬ ਲਗ ਮੇਰੀ ਮੇਰੀ ਕਰੇ ਨਾ, ਤੇ ਤਬ ਲਗ ਕਾਜ ਏਕ ਨਹੀਂ ਸਰੇ। ਤੇ ਜਬ ਮੇਰੀ ਮੇਰੀ ਮਿਟ ਜਾਏ, ਜਦੋਂ ਮਿਟ ਜਾਂਦੀ ਆ, ਉਦੋਂ ਫਿਰ ਗੱਲ ਬਣਦੀ।
ਤੇ ਜਦੋਂ ਬੈਠੇ ਬਾਬਾ ਫਰੀਦ ਸਾਹਿਬ ਤੇ ਸਭਾ ਲਾ ਕੇ, ਤੇ ਕਿਸੇ ਨੇ ਆਖਿਆ, ਬਾਬਾ ਜੀ, ਬੜੀ ਮਾੜੀ ਗੱਲ ਹੋਈ, ਬੜੀ ਹਨੇਰੀ ਆਈ, ਬੜੀ ਮਿੱਟੀ ਪੈ ਗਈ ਆਪਣੇ ਉੱਤੇ। ਤੇ ਬਾਬਾ ਫਰੀਦ ਸਾਹਿਬ ਦੀ ਵੇਖੋ ਵਿਚਾਰਧਾਰਾ, ਫਰੀਦਾ ਖਾਕ ਨਾ ਨਿੰਦੀਏ। ਕਹਿਣ ਲੱਗੇ, ਭਾਈ ਇਹਦੀ ਨਿੰਦਾ ਨਾ ਕਰੋ, ਖਾਕ ਦੀ, ਮਿੱਟੀ ਦੀ। ਖਾਕੂੰ ਜੇਵਡ ਨਾ ਕੋਏ, ਇਹਦੋਂ ਵੱਡਾ ਕੋਈ ਨਹੀਂ ਹੈ। ਇਹ ਮਿੱਟੀ ਸੀ ਤੇ ਆਪਾਂ ਬਣੇ ਆਂ। ਹਾਂਜੀ, ਇਹਨੂੰ ਕਹਿੰਦੇ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ। ਜਿੱਦਾਂ ਬੁੱਲ੍ਹੇ ਸਾਹਿਬ ਨੇ ਨੀ, ਉਹ ਸਾਹ ਨੇ ਆਖਿਆ ਕਿ ਮਾਟੀ ਜੋੜਾ, ਮਾਟੀ ਘੋੜਾ, ਮਾਟੀ ਕਾ ਸਵਾਰ, ਮਾਟੀ ਕੁਦਮ ਕਰੇਂਦੀ ਯਾਰ। ਇਹ ਮਿੱਟੀ ਭੱਜੀ ਫਿਰਦੀ, ਮਿੱਟੀ ਹੈ ਕੁਝ ਕਰਨ ਡਈ ਹੈ। ਮਿੱਟੀ ਦਾ ਘੋੜਾ ਬਣਿਆ, ਮਿੱਟੀ ਦਾ ਜੋੜਾ ਬਣਿਆ। ਹਾਂਜੀ। ਤਾਂ ਫਰੀਦ ਸਾਹਿਬ ਕਹਿੰਦੇ, ਖਾਕੂੰ ਮਾਟੀ ਕੋ ਪੁੱਤਰਾ, ਖਾਕੂੰ ਜੇਵਡ ਨਾ ਕੋਏ। ਇਹ ਮਿੱਟੀ ਸੀ ਤੇ ਸਾਡੀ ਹੋਂਦ ਹੋਈ ਹੈ। ਮਿੱਟੀ ਹੈ ਤੇ ਆਪਾਂ ਚੱਲ ਰਹੇ ਹਾਂ। ਕਿਉਂ? ਜਿਹੜੀ ਸਾਡੀ ਖਾਦ ਖੁਰਾਕ ਹੈ, ਮਾਤਾ ਧਰਤ ਵਾ। ਇਹ ਧਰਤੀ ਜਿਹੜੀ ਸਾਡੀ ਮਾਂ ਵਾ, ਸਾਨੂੰ ਇਹ ਜਨਮ ਤੋਂ ਲੈ ਕੇ ਤੇ ਮਰਨ ਤੱਕ ਪਾਲਦੀ ਹੈ। ਕੱਲੀ ਪਾਲਦੀ ਨਹੀਂ। ਬਾਬਾ ਫਰੀਦ ਸਾਹਿਬ ਨੇ ਖਾਕੂੰ ਜੇਵਡ ਨਾ ਕੋਏ, ਇਸ ਤੋਂ ਉੱਪਰ ਕੁਝ ਨਹੀਂ ਹੈ। ਜਿਹੜਾ ਜੀਵਨ ਸਾਡਾ ਚੱਲ ਰਿਹਾ ਹੈ, ਮਿੱਟੀ ਦੇ ਆਸਰੇ ਚੱਲ ਰਿਹਾ ਹੈ। ਤੇ ਬਾਬਾ ਫਰੀਦ ਸਾਹਿਬ ਕਹਿੰਦੇ, ਖਾਕ ਨਾ ਨਿੰਦੀਏ ਤੇ ਖਾਕੂੰ, ਇਸ ਖਾਕ ਤੋਂ, ਖਾਕੂੰ ਜੇਵਡ ਨਾ ਕੋਏ, ਇਸ ਤੋਂ ਵੱਡਾ ਕੋਈ ਨਹੀਂ ਹੈ। ਕਹਿੰਦੇ ਕਿੱਦਾਂ? ਕਹਿੰਦੇ ਜੀਵਦਿਆਂ ਪੈਰਾਂ ਤੱਲੇ। ਜਦੋਂ ਆਪਾਂ ਜੀਂਦੇ ਹਾਂ ਤੇ ਆਪਾਂ ਇੱਥੇ ਪੈਰ ਰੱਖ ਰੱਖ ਕੇ ਤੁਰਦੇ ਹਾਂ, ਤੇ ਇਹਦੇ ਤੋਂ ਆਪਾਂ ਖਾਦ ਖੁਰਾਕਾਂ ਖਾਂਦੇ ਹਾਂ। ਤੇ ਮੋਇਆਂ ਉੱਪਰ ਹੋਏ, ਤੇ ਜਦੋਂ ਆਪਾਂ ਮਰ ਜਾਂਦੇ ਹਾਂ ਨਾ, ਥੀਏ ਅਤੀਮਾ ਗੱਡ। ਫਰੀਦਾ ਮੈਲ ਨਿਸੱਖਣ ਰਹਿ ਗਏ। ਜਿੰਨੇ ਮਰਜ਼ੀ ਬਿਲਡਿੰਗਾਂ, ਦੋ ਦੋ ਬਿਲਡਿੰਗਾਂ, ਚਾਰ ਚਾਰ ਮੰਜ਼ਲਾਂ ਬਿਲਡਿੰਗਾਂ ਬਣਾ ਲਾ, ਤੈਨੂੰ ਇਹਨਾਂ ਕਮਰਿਆਂ 'ਚ ਕਿਸੇ ਨੇ ਰਹਿਣ ਨਹੀਂ ਦੇਣਾ। ਫਰੀਦਾ ਮੈਲ ਨਿਸੱਖਣ ਰਹਿ ਗਏ, ਵਾਸਾ ਆਇਆ ਤਲ, ਗੋਰਾਂ ਸੇ ਨਿਮਾਣੀਆਂ, ਬੈਸਣ ਰੂਹਾਂ ਮਲ। ਥੀਏ ਅਤੀਮਾ ਗੱਡ।
ਜਿਹਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਸੱਜਣ ਮੇਰੇ ਰੰਗਲੇ, ਮੇਰੇ ਬੜੇ ਪਿਆਰੇ ਸੱਜਣ ਸਨ, ਰੋਜ਼ ਸਤਸੰਗ ਕਰਦੇ ਸੀ, ਰੋਜ਼ ਰੱਬ ਦੇ ਗੁਣ ਗਾਉਂਦੇ। ਸਾਡੇ ਇੱਕ ਸੱਜਣ ਸਨ, ਬੜੇ ਰੰਗਲੇ ਸਨ, ਬੜੇ ਪਿਆਰ ਵਾਲੇ ਸੱਜਣ ਸਨ ਸਾਡੇ। ਸੱਜਣ ਮੇਰੇ ਰੰਗਲੇ, ਬੜੇ ਪਿਆਰ ਵਾਲੇ, ਜਾਏ ਸੁੱਤੇ ਜੀਰਾਣ। ਉਹ ਦੂਰ ਪਿੰਡੋਂ ਜਾ ਕੇ ਨਾ ਸਸਕਾਰ ਕਰਤਾ ਤੇ ਮਿੱਟੀ ਵਿੱਚ ਨੱਪਤਾ ਉਹਨੂੰ। ਤੇ ਬਾਬਾ ਫਰੀਦ ਸਾਹਿਬ ਕਹਿੰਦੇ, ਖਾਕ ਜੀਵਦਿਆਂ ਪੈਰਾਂ ਤਲੇ ਤੇ ਮੋਇਆਂ, ਇਹ ਤੈਨੂੰ ਮਿੱਟੀ ਨੇ ਤੈਨੂੰ ਸਾਂਭਣਾ ਏ, ਤੈਨੂੰ ਘਰਦਿਆਂ ਨੇ ਨਹੀਂ ਉਹ ਸਾਂਭਣਾ ਮਰਨ ਤੋਂ ਬਾਅਦ। ਕਿਉਂਕਿ ਮੁਸਲਮਾਨ ਕਬਰਾਂ ਜੋ ਪੁੱਟਦੇ ਨੇ, ਉਹਦੇ 'ਚ ਮੁਰਦਾ ਰੱਖਦੇ ਨੇ। ਤੇ ਬਾਬਾ ਫਰੀਦ ਸਾਹਿਬ ਕਹਿੰਦੇ, ਤੁਸੀਂ ਤਾਂ ਮਾੜੀ ਜਿਹੀ ਧੂੜ ਉੱਡੀ ਆ ਤੇ ਮਿੱਟੀ ਦੀ ਨਿੰਦਾ ਕਰਨ ਲੱਗ ਪਏ ਤੁਸੀਂ ਤਾਂ। ਖਾਕੂੰ ਜੇਵਡ ਨਾ ਕੋਈ, ਇਸ ਤੋਂ ਵੱਡਾ ਕੋਈ ਨਹੀਂ ਜੇ। ਇਹਨਾਂ ਨੇ, ਇਸ ਮਿੱਟੀ ਨੇ ਹੀ ਤੁਹਾਨੂੰ ਸਾਂਭਣਾ ਹੈ। ਇੱਕ ਹੋਰ ਬਚਨ ਕੀਤਾ ਬਾਬਾ ਫਰੀਦ ਸਾਹਿਬ ਨੇ, ਫਰੀਦਾ ਕੋਠੇ ਮੰਡਪ ਮਾੜੀਆਂ, ਏਤ ਨਾ ਲਾਏ ਚੇਤਾ। ਇਹਨਾਂ ਦੇ ਨਾਲ ਚਿੱਤ ਨਾ ਲਾਈਂ, ਰੱਬ ਨੇ ਤੈਨੂੰ ਦਿੱਤੀਆਂ ਵਾ ਤੇ ਉਹਦਾ ਸ਼ਾਮੀਂ ਸਵੇਰੇ ਨਾ ਬਹਿ ਕੇ ਸ਼ੁਕਰ ਕਰਿਆ ਕਰ। ਰੱਬਾ, ਲੋਕਾਂ ਦੇ ਕੋਲ, ਬਹੁਤਿਆਂ ਦੇ ਕੋਲ ਘਰ ਨਹੀਂ, ਰਾਤ ਨੂੰ ਉੱਦਾਂ ਹੀ ਸੁੱਤੇ ਹੁੰਦੇ ਆ ਸੜਕਾਂ 'ਤੇ। ਕੋਈ ਵਿਚਾਰੇ ਸ਼ਾਮਲਾਟ ਜਗ੍ਹਾ 'ਤੇ ਝੋਪੜੀਆਂ ਪਾ ਕੇ ਸੁੱਤੇ ਹੁੰਦੇ ਆ, ਤੇ ਤੈਨੂੰ ਰੱਬ ਨੇ ਦਿੱਤੇ ਆ ਮਹਿਲ। ਫਰੀਦਾ ਕੋਠੇ ਮੰਡਪ ਮਾੜੀਆਂ, ਪਰ ਇਹਨਾਂ ਦੇ ਨਾਲ ਚਿੱਤ ਨਾ ਲਾਈਂ, ਇਹਦੇ 'ਚ ਬਹਿ ਕੇ ਨਾ ਸ਼ੁਕਰ ਕਰਿਆ ਕਰ ਉਹਦਾ। ਪਰ ਇਹਨਾਂ ਦੇ ਨਾਲ ਚਿੱਤ ਨਾ, ਚਿੱਤ ਉਹਦੇ ਨਾਲ ਲਾਈਂ ਜਿਹਨੇ ਤੈਨੂੰ ਕੁਝ ਦਿੱਤਾ ਹੋਇਆ ਵਾ। ਤੇ ਮਿੱਟੀ ਪਈ ਅਤੋਲਵੀਂ, ਕੋਇ ਨਾ ਹੋਸੀ ਮੀਤਾ। ਤੂੰ ਮਿੱਟੀ ਨਾਲ ਚਿੱਤ ਨਾ ਲਾਈਂ, ਤੇ ਜਿੱਦਣ ਤੂੰ ਮਰ ਗਿਓ ਨਾ, ਤੇ ਇਹ ਅਤੋਲਵੀਂ ਮਿੱਟੀ ਤੇਰੇ ਤੇ ਮਿਣ ਕੇ ਥੋੜ੍ਹਾ ਪਾਉਣੀ, ਇੰਨੀ ਕੁ ਮਿੱਟੀ ਪਾ ਦਿਓ ਮੁਰਦੇ ਉੱਤੇ। ਮਿੱਟੀ ਪਈ ਅਤੋਲਵੀਂ, ਕੋਇ ਨਾ ਹੋਸੀ ਮਿੱਤ। ਇਸ ਮਿੱਟੀ ਨੇ ਤੈਨੂੰ ਸਾਂਭਣਾ ਤੇ ਕਿਸੇ ਹੋਰ ਨੇ ਤੇਰਾ ਕੋਈ ਨਾ ਹੋਸੀ ਮਿੱਤ, ਕੋਈ ਤੇਰਾ ਮਿੱਤਰ ਨਹੀਂ ਬਣੂ। ਦੂਸਰਾ ਬਚਨ ਬਾਬਾ ਸਾਹਿਬ ਜੀ ਦਾ ਆਉਂਦਾ, ਫਰੀਦ ਸਾਹਿਬ ਦਾ, ਕਹਿੰਦੇ ਸਾਢੇ ਤ੍ਰੈ ਮਣ ਦੋਹਰੀ, 3.5 ਮਣ, ਜਾਣੀ ਕਿ 70-80 ਕਿਲੋ ਦੀ ਸਰੀਰ ਹੁੰਦਾ ਸਾਡਾ। 3.5 ਮਣ ਕੱਚੇ, 3.5 ਮਣ ਦਿਓਹਰੀ।
ਤੇ ਇਹ ਕਿਹਦੇ ਆਸਰੇ ਚੱਲ ਰਹੀ ਹੈ? ਚੱਲੇ ਪਾਣੀ ਅੰਨ। ਇਹ ਅੰਨ ਦੇ ਆਸਰੇ ਚੱਲ ਰਹੀ ਆ ਤੇ ਪਾਣੀ ਦੇ ਆਸਰੇ ਚੱਲ ਰਹੀ। ਇਹਦਾ ਅੰਨ ਪਾਣੀ ਬੰਦ ਕਰ ਦਿਓ ਤੇ ਇਹ ਦੇਹੀ ਮੁੱਕ ਜਾਵੇਗੀ। ਇਹਦੇ ਅੰਨ ਕਰਕੇ ਇਹਦੇ 3.5 ਮਣ ਦੋਹਰੀ ਚੱਲੇ ਪਾਣੀ ਅੰਨ। ਵੇਖ ਤੈਨੂੰ ਕਿੱਡੀ ਸੋਹਣੀ ਦੇਹ ਮਿਲੀ ਤੇ ਕਿੱਦਾਂ ਇਹ ਚੱਲ ਰਹੀ ਆ। ਤੇ ਆਇਓ ਬੰਦਾ ਦੁਨੀ ਵਿੱਚ, ਬੰਦਿਆ ਤੂੰ ਇਸ ਦੁਨੀ ਵਿੱਚ ਆਇਆ ਵਾਂ, ਇੱਥੋਂ ਮੁੜ ਜਾਣਾ ਵਾ ਤੂੰ। ਤੈਨੂੰ ਉੱਥੋਂ ਘੁੰਮ ਕੇ ਨਾ ਵਾਪਸ ਫੇਰ ਉੱਧਰ ਜਾਣਾ ਪੈਣਾ ਜਿੱਥੋਂ ਤੂੰ ਕਿਤਿਓਂ ਆਇਆ ਵਾਂ, ਪਤਾ ਨਹੀਂ ਕਿੱਥੋਂ ਆਇਆ ਤੂੰ। ਹਾਂਜੀ, ਤੂੰ ਕੌਣ ਰੇ ਕਹਾਂ ਤੇ ਆਇਓ, ਤੂੰ ਕਿੱਥੋਂ ਕੌਣ ਵਾਂ ਤੇ ਕਿੱਥੋਂ ਆਇਆ ਵਾਂ। ਏਤੀ ਨਾ ਜਾਣੇ ਕੇਤੀ ਤ ਮੁੱਦਤ, ਮੁੱਦਤਾਂ ਹੋ ਗਈਆਂ ਤੈਨੂੰ ਇੱਥੇ ਧਰਤੀ ਤੇ ਆ ਕੇ, ਫੇਰ ਮੁੜ ਜਾਨਾ ਵਾਂ, ਆ ਜਾਨਾ ਵਾਂ, ਫੇਰ ਮੁੜ ਜਾਨਾ। ਤੂੰ ਕੌਣ ਕਹਾਂ ਤੇ ਆਇਓ, ਪਤਾ ਹੀ ਕਿੱਥੋਂ ਆਇਆ ਤੂੰ। ਏਤੀ ਨਾ ਜਾਣੇ, ਇਹ ਨਹੀਂ ਜਾਣਦਾ ਤੂੰ। ਕੇਤੀ ਕੁ ਮੁੱਦਤ, ਕਿੰਨਾ ਮੁੱਦਤਾਂ ਹੋ ਗਈਆਂ ਤੈਨੂੰ। ਚਲਤੇ ਖਬਰ ਨਾ ਪਾਇਓ, ਤੂੰ ਬੜੀਆਂ ਖਬਰਾਂ ਸੁਣਦਾ ਵਾਂ, ਅੱਜ ਆਹ ਹੋ ਗਿਆ, ਆਹ ਹੋ ਗਿਆ, ਤੇ ਏਤੀ ਖਬਰ ਨਾ ਪਾਇਓ। ਇਹ ਨਹੀਂ ਤੈਨੂੰ ਖਬਰ ਦਾ, ਇਹ ਨਹੀਂ ਪਤਾ ਲੱਗਾ ਵੀ ਮੈਂ ਕਿੱਥੋਂ ਆਇਆ ਤੇ ਕਿੰਨੇ ਕੁ ਚਿਰ ਦਾ ਆਉਣ ਦਿਆਂ। ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ। ਏਤੀ ਖਬਰ ਨਾ ਪਾਇਓ, ਇਹ ਖਬਰ ਤੂੰ ਕਦੀ ਸੁਣਦਾ ਹੀ ਨਹੀਂ ਗਾ, ਇਹ ਖਬਰ ਤੂੰ ਕਦੀ ਵਿਚਾਰਦਾ ਹੀ ਨਹੀਂ ਗਾ ਆਪਣੀ, ਤੇ ਲੋਕਾਂ ਦੀਆਂ ਖਬਰਾਂ ਸੁਣੀ ਜਾਂਦਾ, ਐਂ ਹੋ ਗਿਆ, ਓਂ ਹੋ ਗਿਆ। ਬਾਬਾ ਫਰੀਦ ਸਾਹਿਬ ਕਹਿੰਦੇ ਆਇਓ ਬੰਦਾ ਦੁਨੀ ਵਿੱਚ, ਤੇ ਵੇਖ ਤੇਰੇ ਵੱਡੇ ਵਡੇਰੇ ਤੁਰ ਗਏ ਆ ਤੇ ਤੈਨੂੰ ਇੱਕ ਦਿਨ ਇੱਥੋਂ ਤੁਰਨਾ ਹੀ ਪੈਣਾ ਵਾ। ਫਰੀਦਾ ਕਿੱਥੇ ਤੈਂਡੇ ਮਾਪਿਆਂ, ਦਾਦੇ ਪੜਦਾਦੇ ਕਿੱਥੇ ਗਏ ਤੇ ਤੂੰ ਵੀ ਤੁਰ ਜਾਣਾ। ਪਰ ਆਇਓ ਬੰਦਾ ਦੁਨੀ ਵਿੱਚ ਵਤ ਅਸੂਣੀ ਬੰਨ, ਤੂੰ ਇੰਨੀਆਂ ਏਡੀਆਂ ਵੱਡੀਆਂ ਆਸਾਂ ਲਾ ਕੇ ਇਸ ਧਰਤੀ ਤੇ ਕਿਉਂ ਜੀਂਦੇ ਆ? ਅਸੂਣੀ, ਗਿਣਤੀ ਮਿਣਤੀ ਤੋਂ ਰਹਿਤ। ਆਸਾ ਆਖਰੀ ਦਮ ਤੱਕ ਬੰਦਾ ਆਸਾ ਸੰਸਾਰ ਦੀ ਆਸਾ ਕਰੀ ਜਾਂਦਾ, ਇਹ ਮਿੱਟੀ ਦੀ ਆਸਾ ਕਰੀ ਜਾਂਦਾ, ਇਹਦੀਆਂ ਆਸਾਂ ਮੁੱਕਦੀਆਂ ਹੀ ਨਹੀਂ। ਆਸਾ ਕਰਤਾ ਜੱਗ ਮੁਆ, ਆਸਾ ਮਰੇ ਨਾ ਜਾਏ, ਨਾਨਕ ਆਸਾਂ ਪੂਰੀਆਂ ਸਾਚੇ ਮਹਿ ਸਮਾਏ। ਜਿੱਦਣ ਬੰਦਾ ਰੱਬ ਨਾਲ ਜੁੜ ਜਾਂਦਾ ਉਦਣ ਆਸ ਮੁੱਕਦੀ, ਉਸ ਤੋਂ ਪਹਿਲਾਂ ਬੰਦੇ ਦੀਆਂ ਆਸਾਂ ਨਹੀਂ ਮੁੱਕਦੀਆਂ। ਸਤਿਗੁਰ ਉਹਨਾਂ ਨੂੰ ਜਿਹੜੇ ਸਭੇ ਆਸਾਂ ਪੂਰੀਆਂ ਜਾਂ ਪਾਇਆ ਅਗੰਮ ਅਪਾਰਾ। ਸੱਚ ਦੇ ਮਿਲਦਿਆਂ ਝੂਠ ਦੀ ਕੋਈ ਆਸ ਨਹੀਂ, ਤੇ ਜੇ ਸੱਚ ਨਾ ਮਿਲੇ ਤੇ ਬੰਦਾ ਜੀਂਦਾ ਝੂਠੀਆਂ ਆਸਾਂ ਵਿੱਚ ਵਾ। ਜੇ ਸੰਸਾਰ ਝੂਠਾ ਹੈ, ਇਸ ਦੀਆਂ ਆਸਾਂ ਝੂਠੀਆਂ ਨੇ। ਬਾਬਾ ਫਰੀਦ ਸਾਹਿਬ ਕਹਿੰਦੇ, ਵਤ ਅਸੂਣੀ ਬੰਨ, ਤੂੰ ਬਹੁਤ ਵੱਡੀਆਂ ਆਸਾਂ ਲਾ ਕੇ ਬਹਿ ਗਿਆ ਵਾਂ, ਪਰ ਇੱਕ ਗੱਲ ਚੇਤੇ ਰੱਖੀਂ, ਮਲਕਲ ਮੌਤ ਜਾਂ ਆਵਸੀ, ਜਿੱਦਣ ਮੌਤ ਦਾ ਫਰਿਸ਼ਤਾ ਆ ਗਿਆ ਨਾ, ਮਲਕਲ ਮੌਤ ਜਾਂ ਆਵਸੀ, ਸਭ ਦਰਵਾਜ਼ੇ ਭੰਨ, ਜਿਹੜੇ ਮਰਜ਼ੀ ਦਰਵਾਜ਼ੇ ਲਾ ਲਾ, ਸਾਗਵਾਨ ਦੇ ਲਾ ਲਾ, ਲੋਹੇ ਦੇ ਲਾ ਲਾ, ਹਾਂਜੀ, ਪਿਛਲੀਆਂ ਕੋਠੜੀਆਂ ਬਣਾ ਲਾ, ਉੱਦਣ ਦਰਵਾਜ਼ੇ ਸਾਰੇ ਖੁੱਲ੍ਹ ਜਾਣੇ ਆ। ਜਿੱਦਣ ਉਹ ਜਮਦੂਤ ਫੜਨ ਵਾਲੇ ਆ ਗਏ ਨਾ, ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ, ਤੇ ਤਿੰਨਾਂ ਪਿਆਰੇ ਭਾਈਆਂ ਅੱਗੇ ਦਿੱਤਾ ਬੰਨ੍ਹ। ਕਹਿਣ ਲੱਗੇ, ਫਿਰ ਜਿਹੜੇ ਤੇਰੇ ਪਿਆਰੇ ਆ ਨਾ ਭਾਈ ਆ, ਤੇਰੇ ਆਪਣੇ ਸੱਜਣ ਮਿੱਤਰ ਵਾ, ਇਹਨਾਂ ਨੇ ਤੈਨੂੰ ਨਾ ਫੱਟੇ ਉੱਤੇ ਬੰਨ੍ਹ ਕੇ ਤੇ ਤੁਰ ਪੈਣਾ ਈ ਓ। ਤੇ ਐਵੇਂ ਨਾ ਇਹਨਾਂ ਦੀਆਂ ਆਸਾਂ ਲਾਇਆ ਕਰ ਬਹੁਤੀਆਂ, ਤੂੰ ਕੋਈ ਅੱਗੇ ਦਾ ਸੋਚ ਲਿਆ ਕਰ, ਅੱਗੇ ਦੀ ਵੀ ਖਬਰ ਪੜ੍ਹਿਆ ਕਰ। ਬਹੀਏ ਪੜ੍ਹਿਆਂ ਪਾਸ, ਕੋਈ ਰੱਬ ਦੇ ਪਿਆਰਿਆਂ ਦੇ ਕੋਲ ਪਾਸ ਬੈਠ ਕੇ ਨਾ ਕੋਈ ਅੱਗੇ ਦੇ ਬਾਰੇ ਵੀ ਸੋਚ, ਤੇ ਜ਼ਿੰਦਗੀ ਤੇਰੀ ਮੁੱਕਣ ਵਾਲੀ। ਤਿੰਨਾਂ ਪਿਆਰੇ ਭਾਈਆਂ ਅੱਗੇ ਦਿੱਤਾ ਬੰਨ੍ਹ, ਤੇ ਦੇਖੋ ਬੰਦਾ ਚੱਲਿਆ। ਆਇਓ ਬੰਦਾ ਦੁਨੀ ਵਿੱਚ, ਤੇ ਹੁਣ ਜਿਹੜਾ ਆਇਆ ਵਾ ਉਹਨੂੰ ਜਾਣਾ ਪੈਣਾ ਵਾ। ਇਹਦੇ 'ਚ ਦੋ ਗੱਲਾਂ ਲਿਖੀਆਂ, ਆਇਓ ਬੰਦਾ, ਹੁਣ ਦੇਖੋ ਬੰਦਾ ਚੱਲਿਆ, ਚੌਂ ਜਣਿਆਂ ਦੇ ਕੰਨ। ਹੁਣ ਚਾਰ ਜਾਣੇ ਵਿਚਾਰੇ ਨੂੰ ਚੁੱਕ ਕੇ ਲਈ ਜਾਂਦੇ ਨੇ ਤੇ ਪੜ੍ਹੀ ਜਾਂਦੇ ਨੇ, ਰਾਮ ਨਾਮ ਸਤ ਹੈ, ਰਾਮ ਨਾਮ ਸਤ ਹੈ, ਤੇ ਇਹ ਝੂਠ ਨੂੰ ਮੋਢਿਆਂ ਤੇ ਚੁੱਕ ਕੇ ਤੁਰੀ ਜਾਂਦੇ। ਇਸ ਕਰਕੇ ਆਇਓ ਬੰਦਾ, ਦੇਖੋ ਬੰਦਾ ਚੱਲਿਆ, ਚੌਂ ਜਾਣਿਆਂ ਦੇ ਕੰਨ। ਹਾਂ, ਅਮਲ ਜੇ ਕੀਤੇ ਦੁਨੀ ਵਿੱਚ, ਸੇ ਦਰਗਹਿ ਆਏ ਕੰਨ। ਕਹਿਣ ਲੱਗੇ, ਇੱਥੇ ਕੋਈ ਰੱਬ ਦਾ ਨਾਮ, ਸੇਵਾ, ਸਿਮਰਨ, ਪੁੰਨ, ਦਾਨ, ਭਲਾ ਕੰਮ ਕਰਿਆ ਕਰ, ਤਾਂ ਕਿ ਤੂੰ ਜਦੋਂ ਇੱਥੋਂ ਜਾਵੇਂਗਾ, ਚੱਲੇ ਜਵਾਰੀ ਦੋਵੇਂ ਹੱਥ ਝਾਰ, ਐਦਾਂ ਨਾ ਜਾਵੇਂਗਾ, ਕੁਝ ਇੱਥੋਂ ਖੱਟ ਕੇ, ਕੁਝ ਲੈ ਕੇ ਇਸ ਸੰਸਾਰ ਤੋਂ ਤੂੰ ਜਾਵੇਂਗਾ। ਇਸ ਕਰਕੇ ਬਾਬਾ ਫਰੀਦ ਸਾਹਿਬ ਕਹਿੰਦੇ, ਮੌਤ ਅਟਲ ਸਚਾਈ ਆ, ਇਹਨੇ ਆਉਣਾ ਤੇ ਤੈਨੂੰ ਇੱਥੋਂ ਜਾਣਾ ਪੈਣਾ।
ਤਾਂ ਬਾਬਾ ਫਰੀਦ ਸਾਹਿਬ ਖਲੋ ਗਏ ਜਾ ਕੇ ਥੋੜ੍ਹੇ ਜਿਹੇ ਹਟਵੇਂ ਬਖਤਾਰ ਕਾਕੀ ਤੋਂ।